ਜਿੱਥੇ ਸੌਖਿਆ ਨਿਭਾਉਣੀ ਉਥੇ ਲਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਵਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਬਿਨਾ ਮੰਗਿਆ ਇਲਾਤੇ ਓਨੇ ਤੇਰੇ ਨਾਮ ਸੁਖ ਉਸ ਪਾਣੀ ਪਾ ਪਾਲ ਦਿੱਤਾ ਜ਼ਿੰਦਗੀ ਦਾ ਰੁਖ ਉਸ ਪਾਣੀ ਪਾਪਾ ਪਾਲ ਦਿੱਤਾ ਜ਼ਿੰਦਗੀ ਦਾ ਰੁਖ ਉਹਦੀ ਮਰਜ਼ੀ ਜਦੋਂ ਵੀ ਸੁਟੇ ਢਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਵਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਚੰਨਾ ਜ਼ਿੰਦਗੀ ਬਣਾਲੀ ਤੂੰ ਤਾਂ ਦੁੱਖਾਂ ਦਾ ਪਹਾੜ ਤੇ ਤੂੰ ਛੋਟੇ ਛੋਟੇ ਲਾਲ ਚਾਲੀ ਬੈਠਾ ਜਨਤ ਉਜਾੜ ਤੇ ਤੂੰ ਛੋਟੇ ਲਾਲ ਚਾਲੀ ਬੈਠਾ ਜਨਤ ਉਜਾੜ ਔਖਾ ਹੋਇਆ ਰੁੱਖਾਂ ਬਾਜੂ ਲੈਣਾ ਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਬਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਵੇਖ ਭੋਲੀਆਂ ਅੱਖਾਂ ਨਾਲ ਤੈਨੂੰ ਵੇਂਦੇ ਤੇਰੇ ਵਾਲ ਕੰਡਾ ਚੁੱਭ ਜੇ ਕਿਸੇ ਦੇ ਕੁੱਟ ਲੋਨੇ ਸੀਨੇ ਨਾਲ ਕੰਡਾ ਚੁੱਭ ਜੇ ਕਿਸੇ ਦੇ ਕੁੱਟ ਲੋਨੇ ਸੀਨੇ ਨਾਲ ਹੌਲੀ ਚੱਲ ਵਾਲ ਤੱਕ ਦੇ ਨੇ ਰਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਵਸਾ ਸੋਹਣਿਆ ਕਦ ਦੋ ਦਮ ਮੁੱਕ ਜਾਣੇ ਜੱਜ ਸੀਨੇ ਲਾ ਕੇ ਰੱਖ ਜਿੰਦ ਦਿਨਾ ਦੀ ਪਰੌਣੀ ਜੱਜ ਸੀਨੇ ਲਾ ਕੇ ਰੱਖ ਜਿੰਦ ਦਿਨਾ ਦੀ ਪਰੌਣੀ ਤੇਰੀ ਖੁੱਲਣੀ ਨਾ ਅੱਖ ਐਸੀ ਗੂੜੀ ਨੀਂਦ ਆਉਣੀ ਤੇਰੀ ਖੁੱਲਣੀ ਨਾ ਅੱਖ ਐਸੀ ਗੂੜੀ ਨੀਂਦ ਆਉਣੀ ਜਦੋਂ ਸਿਰ ਕੋਲੇ ਪੰਨਿਆਂ ਕੜਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਵਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਕਦੋਂ ਮੁੱਕ ਜਾਣੇ ਦਮ ਕੀ ਵਸਾ ਸੋਹਣਿਆ ਕਦੋਂ ਦਮ ਮੁੱਕ ਜਾਣੇ ਥੈਂਕ ਯੂ